ਠੀਕ ਆ, ਠੀਕ ਆ। ਭਾਈ ਸੁਰਿੰਦਰਪਾਲ ਜੀ, ਜਿਹੜੀ ਗੱਲ ਹੁਣ ਸਾਹਮਣੇ ਆ ਰਹੀ ਆ ਕਿ ਆਖਰਕਾਰ ਇਹ ਵੀ ਗੱਲ ਕੌਮ ਦੇ ਵਿੱਚ ਹੈਗੀ ਆ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਜਾਣ ਕੇ ਟਾਰਗੇਟ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਨੇ 2 ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਵਾਲੇ ਫੈਸਲੇ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ। ਕੀ ਲੱਗਦਾ, ਤੁਹਾਡਾ ਕੀ ਓਪੀਨੀਅਨ ਆ? ਅੰਮ੍ਰਿਤਪਾਲ ਦੀ ਟੀਮ ਕੀ ਸੋਚ ਰਹੀ ਆ?
ਬਿਲਕੁਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਸੀਂ ਸਵਾਲ ਕੀਤਾ ਆ, ਇਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਇਹਦੇ ਥੋੜਾ ਡੈਪਥ ਦੇ ਵਿੱਚ ਜਾਣ ਦੀ ਗੱਲ ਹੈਗੀ ਆ ਕਿ ਅਸੀਂ ਸਾਰੇ ਗੱਲ ਉੱਪਰ ਦੇ ਲੈਵਲ ਦੇ ਉੱਤੇ ਹੀ, ਸਾਰੇ ਜਿੰਨੀਆਂ ਵੀ ਜਥੇਬੰਦੀਆਂ ਸਾਰੇ ਉੱਪਰ ਦੇ ਲੈਵਲ ਤੇ ਕਰੀ ਜਾਂਦੇ ਆ। ਜਿਸ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਫੈਸਲਾ ਹੋਇਆ ਸੀਗਾ ਤੇ ਉਸ ਦਿਨ ਜਿਹੜਾ ਲੋਕਾਂ ਨੂੰ, ਆਮ ਪਬਲਿਕ ਨੂੰ ਇਹ ਲੱਗ ਰਿਹਾ ਆ ਕਿ ਜਿਹੜਾ ਬਾਦਲ ਸਾਹਿਬ ਨੂੰ, ਜਿਹੜੀ ਸੁਖਬੀਰ ਬਾਦਲ ਨੂੰ ਸਜ਼ਾ ਦਿੱਤੀ ਗਈ ਆ ਕਿ ਬਰਛਾ ਫੜ ਕੇ ਗੁਰੂ ਘਰ ਦੇ ਦਰਵਾਜ਼ੇ ਦੇ ਅੱਗੇ ਜਿਹੜਾ ਆ ਉਹ ਪਹਿਰੇਦਾਰੀ ਕੀਤੀ ਜਾਵੇ ਜਾਂ ਭਾਂਡੇ ਮਾਂਜੇ ਜਾਣ, ਤੇ ਇਹ ਸਜ਼ਾ, ਇਹ ਮਾਮਲਾ ਬਿਲਕੁਲ ਸਿਆਸੀ ਹੈਗਾ ਆ। ਜਿਹੜੀ ਐਕਚੁਅਲ ਦੇ ਵਿੱਚ ਅਸਲ 'ਚ ਗੱਲ ਜਿਹੜੀ ਆ, ਜਿਹੜੀ ਸੋਚਣ ਵਾਲੀ ਉਹ ਇਹ ਆ, ਇਹ ਸਾਰਾ ਮਸਲਾ ਉਹਦੇ ਨਾਲ ਜੁੜਿਆ ਆ ਕਿ ਜਦੋਂ ਇਹਨਾਂ ਨੇ ਇਹ ਗੱਲ ਕਹੀ ਕਿ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਤੇ ਵਰਕਿੰਗ ਕਮੇਟੀ ਸਾਰੀ ਜਿਹੜੀ ਆ ਅਸਤੀਫੇ ਦੇਵੇ ਤੇ ਸਾਰੇ ਸਿੱਖ ਜਿਹੜੇ ਆ ਉਹ ਇਹਦੇ ਅਕਾਲੀ ਦਲ ਦੇ ਡੈਲੀਗੇਟ ਬਣਨ ਤੇ ਡੈਲੀਗੇਟ ਬਣ ਕੇ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਵੇ। ਅਸਲ ਦੇ ਵਿੱਚ ਮਾਮਲਾ ਇਹ ਆ ਤੇ ਇਸ ਮਾਮਲੇ ਨੂੰ ਦਬਾਉਣ ਦੇ ਲਈ ਤੇ ਜਥੇਦਾਰ ਹਰਪ੍ਰੀਤ ਸਿੰਘ ਜੀ ਨੂੰ ਵੀ ਗੁੰਮਰਾਹ ਕੀਤਾ ਜਾ ਰਿਹਾ। ਉਹਨਾਂ ਦੇ ਉੱਤੇ ਵੀਡੀਓਜ਼ ਵੱਖੋ ਵੱਖਰੀਆਂ ਲਿਆਂਦੀਆਂ ਜਾ ਰਹੀਆਂ ਕਿ ਲੋਕਾਂ ਦਾ ਧਿਆਨ ਜਿਹੜਾ ਆ ਉਹਦੀ, ਜਿਹੜਾ ਉਹਨਾਂ ਨੇ ਕਿਹਾ ਸੀਗਾ ਕਿ ਇਹਨਾਂ ਨੂੰ ਅਸਤੀਫੇ ਦੇਣੇ ਚਾਹੀਦੇ ਆ, ਉਹਦੇ ਤੋਂ ਹਟਾਇਆ ਜਾਵੇ, ਤੇ ਨਾਲ ਹੀ ਹੋਰ ਲੋਕਾਂ ਦਾ ਧਿਆਨ ਵੱਖਰਾ ਕਰਨ ਵਾਸਤੇ ਤਖਤ ਸ਼੍ਰੀ ਪਟਨਾ ਸਾਹਿਬ ਦੇ ਜਥੇਦਾਰ ਜਿਹੜੇ ਆ ਸਾਡੇ ਨਾਲ ਡਿਬੇਟ ਦੇ ਵਿੱਚ ਵੀ ਬੈਠੇ ਨੇ, ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਜੀ ਗੌਰੇ ਮਸਕੀਨ, ਇਹਨਾਂ ਦਾ ਮਾਮਲਾ ਵੀ ਸਾਹਮਣੇ ਆ ਗਿਆ ਕਿ ਅੱਜ ਇਹਨਾਂ ਨੂੰ ਉੱਥੋਂ ਦੇ ਪੰਜ ਪਿਆਰੇ ਜਿਹੜੇ ਆ ਕੌਮ ਦੇ ਵਿੱਚੋਂ ਛੇਕ ਦਿੰਦੇ ਆ। ਤੇ ਮੇਰੀ ਆਪਣੀ ਅੱਜ ਉੱਥੋਂ ਦੇ ਪ੍ਰਧਾਨ ਹਰਜੋਤ ਸਿੰਘ ਜੀ ਸੋਹੀ, ਜਨਰਲ ਸਕੱਤਰ ਇੰਦਰਜੀਤ ਸਿੰਘ ਦੇ ਨਾਲ ਹੁੰਦੀ ਆ ਤੇ ਮੈਨੂੰ ਬੜੀ ਹੈਰਾਨਗੀ ਹੋਈ ਆ ਕਿ ਉਹਨਾਂ ਦਾ ਜਵਾਬ ਇਹ ਸੀਗਾ, ਸਾਨੂੰ ਨਹੀਂ ਪਤਾ ਜੀ ਤਖਤ ਤੇ ਕੀ ਹੋ ਰਿਹਾ, ਅਸੀਂ ਤੇ ਦਿੱਲੀ ਬੈਠੇ ਆ। ਇਹ ਸਾਰਾ ਇੱਕ ਬੜੀ ਸਾਜ਼ਿਸ਼ ਦੇ ਨਾਲ ਸਿੱਖਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਸਿਰਫ ਤੇ ਸਿਰਫ ਅਕਾਲੀ ਦਲ ਨੂੰ ਖਤਮ ਕਰਨ ਦੀਆਂ ਇਹ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਕਿ ਅਕਾਲੀ ਦਲ ਨੂੰ ਜਿਹੜਾ ਖਤਮ ਕੀਤਾ ਜਾਏ। ਕੁਝ ਪੰਥ ਵਿਰੋਧੀ ਤਾਕਤਾਂ ਜਿਹੜੀਆਂ, ਇਹ ਇਹਨਾਂ ਦਾ ਇੱਕ ਨਕਾਤੀ ਪ੍ਰੋਗਰਾਮ ਹੈ ਕਿ ਸਿੱਖਾਂ ਦੀ ਸੂਬਾਈ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ, ਜਿਹਦੇ ਵਿੱਚ ਸਾਡੇ ਵੱਡਿਆਂ ਵਡੇਰਿਆਂ ਨੇ ਖੂਨ ਦਿੱਤਾ ਸੀਗਾ, ਉਹਨੂੰ ਖਤਮ ਕਿਤਨਾ ਕਰਨਾ, ਤੇ ਉਹਦੇ ਵਿੱਚ ਹੀ ਸਾਡੇ ਭਰਾ ਜਿਹੜੇ ਅੱਜ ਸ਼ਾਮਲ ਹੋ ਕੇ ਇਸ ਗੱਲ ਨੂੰ ਲੈ ਕੇ ਅੱਗੇ ਤੋਰ ਰਹੇ ਨੇ। ਬੜਾ ਗੰਭੀਰ ਮਸਲਾ ਸਿੱਖਾਂ ਵਾਸਤੇ। ਮੈਂ ਬੇਨਤੀ ਕਰਨੀ ਚਾਹੂੰਗਾ ਆਪ ਜੀ ਦੇ ਮਾਧਿਅਮ ਦੇ ਰਾਹੀਂ ਕਿ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਅੱਜ ਪਟਨਾ ਸਾਹਿਬ ਦੇ ਉੱਤੇ ਜਥੇਦਾਰ ਗਿਆਨੀ ਰਣਜੀਤ ਸਿੰਘ ਜੀ ਗੌਰੇ ਮਸਕੀਨ ਸਾਹਿਬ ਦੇ ਉੱਤੇ ਤੇ ਨਾਲ ਹੀ ਆਪਣੇ ਜਥੇਦਾਰ ਹਰਪ੍ਰੀਤ ਸਿੰਘ ਹੋਣਾਂ ਵਾਸਤੇ ਹੋ ਰਹੀਆਂ, ਇਹ ਕਮਰੇ ਬੰਦ ਦੀਆਂ ਗੱਲਾਂ ਨੇ। ਇਹਨਾਂ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਕਰਨਾ ਚਾਹੀਦਾ, ਨਾ ਕਿ ਇਹਨਾਂ ਨੂੰ ਇਸ ਤਰ੍ਹਾਂ ਪ੍ਰਿੰਟ ਮੀਡੀਆ ਦੇ ਵਿੱਚ ਆ ਕੇ ਜਾਂ ਇਲੈਕਟ੍ਰੋਨਿਕਸ ਮੀਡੀਆ ਦੇ ਵਿੱਚ ਆ ਕੇ ਰੌਲਾ ਪਾ ਕੇ ਪੰਥ ਦੀ ਛਵੀ ਜਿਹੜੀ ਖਰਾਬ ਕਰਨੀ ਚਾਹੀਦੀ ਹੈ। ਤੇ ਮੈਂ ਕੌਮ ਨੂੰ ਇਸ ਗੱਲ ਦੀ ਬੇਨਤੀ ਕਰੂੰਗਾ ਕਿ ਵੱਧ ਚੜ੍ਹ ਕੇ ਜੋ ਆਦੇਸ਼ ਅਕਾਲ ਤਖਤ ਤੋਂ ਦਾ ਜੀ,
ਭਾਈ ਸੁਰਿੰਦਰਪਾਲ ਜੀ, ਮੈਂ ਤੁਹਾਡੀਆਂ ਭਾਵਨਾਵਾਂ ਨੂੰ ਬਿਲਕੁਲ ਸਮਝ ਰਿਹਾ, ਪਰ ਸਵਾਲ ਇੱਥੇ ਇਹ ਆ ਕਿ ਜਿਹੜੀਆਂ ਕਮਰੇ ਦੇ ਅੰਦਰ ਗੱਲਾਂ ਹੁੰਦੀਆਂ, ਕੀ ਇਹ ਬਾਹਰ ਨਹੀਂ ਆਉਣੀਆਂ ਚਾਹੀਦੀਆਂ? ਕੌਮ ਨੂੰ ਪਤਾ ਨਹੀਂ ਲੱਗਣੀਆਂ ਚਾਹੀਦੀਆਂ?
ਬਿਲਕੁਲ ਜੀ, ਜਿਹੜਾ ਕੌਮ ਦੀਆਂ ਗੱਲਾਂ ਜਿਹੜੀਆਂ ਵੱਡੇ ਲੈਵਲ ਤੇ ਜਿੱਥੇ ਕੌਮ ਦਾ ਨੁਕਸਾਨ ਹੋ ਸਕਦਾ ਆ, ਅਸੀਂ ਮਹਿਸੂਸ ਇਸ ਗੱਲ ਦੀ ਕਰਦੇ ਹਾਂ, ਜਿੱਥੇ ਕੌਮ ਦਾ ਨੁਕਸਾਨ ਹੋ ਸਕਦਾ ਉਹ ਗੱਲ ਕਦੀ ਬਾਹਰ ਨਹੀਂ ਆਉਣੀ ਚਾਹੀਦੀ। ਅੱਜ ਕਦੀ ਹਿੰਦੂਆਂ ਦੀ ਕੋਈ ਗੱਲ ਬਾਹਰ ਆਈ ਆ, ਕਦੀ ਮੁਸਲਮਾਨਾਂ ਦੀ ਗੱਲ ਬਾਹਰ ਆਈ ਆ, ਕਦੀ ਈਸਾਈਆਂ ਦੀ ਅੱਜ ਤੱਕ ਕੋਈ ਗੱਲ ਬਾਹਰ ਆਈ ਆ? ਕੱਲੀ ਸਿੱਖਾਂ ਦੀ ਉਹ ਗੱਲ ਬਾਹਰ ਆਉਂਦੀ ਹੈ।
ਠੀਕ ਆ,
ਇਹ ਆਪਣਾ ਜਲੂਸ ਕਢਾਉਣ ਦੇ ਉੱਤੇ ਆਪਾਂ ਤੁਰੇ ਹੋਏ ਆ। ਸਾਨੂੰ ਚਾਹੀਦਾ ਕਿ ਇਹ ਗੱਲਾਂ ਅੰਦਰ ਬਹਿ ਕੇ ਕੀਤੀਆਂ ਜਾਣ, ਜਿਨ੍ਹਾਂ ਨੂੰ ਬਣਦੀਆਂ ਸਜ਼ਾਵਾਂ ਉਹ ਸਜ਼ਾਵਾਂ ਦਿੱਤੀਆਂ ਜਾਣ। ਪਰ ਅੱਜ ਦੇ ਦੌਰ ਦੇ ਵਿੱਚ ਇਹ ਜੋ ਕੰਮ ਚੱਲ ਰਿਹਾ, ਅੱਜ ਇੱਧਰ ਧਾਮੀ ਸਾਹਿਬ ਦੇ ਨਾਲ ਗੱਲ ਕਰ ਲਓ, ਕਹਿੰਦੇ ਮੈਨੂੰ ਨਹੀਂ ਪਤਾ। ਜੇ ਹਰਜੋਤ ਸਿੰਘ ਜੀ ਸੋਹੀ ਦੇ ਨਾਲ ਗੱਲ ਕਰ ਲਓ, ਪਟਨਾ ਸਾਹਿਬ ਦੇ ਪ੍ਰਧਾਨ ਨਾਲ, ਉਹ ਕਹਿੰਦੇ ਮੈਨੂੰ ਨਹੀਂ ਪਤਾ। ਫਿਰ ਕੌਮ ਨੂੰ ਕਿਹਨੂੰ ਕਿਹਨੂੰ, ਕੌਮ ਕਿਹਦੇ ਕੋਲ ਜਾਏਗੀ? ਜਿਹੜਾ ਮੇਨ ਇਹ ਸਿਆਸੀ ਮਾਮਲਾ ਹੈ, ਸਿਆਸੀ ਮਾਮਲੇ ਤੋਂ ਚਲਿਆ ਕੇ ਲੋਕਾਂ ਨੂੰ, ਆਮ ਸਿੱਖਾਂ ਨੂੰ ਜਿਹੜਾ ਆ ਇਹ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਜਿਹੜੀਆਂ ਨਹੀਂ ਰਚਣੀਆਂ ਜਾਣੀਆਂ ਚਾਹੀਦੀਆਂ।
ਠੀਕ ਆ। ਕੀ ਇਤਫਾਕ ਰੱਖਦੇ ਪ੍ਰੋਫੈਸਰ ਮਨਜੀਤ ਜੀ, ਜਿਹੜੀ ਗੱਲ ਸੁਰਿੰਦਰਪਾਲ ਹੁਣਾਂ ਨੇ ਕਹੀ ਆ, ਤਰਕ ਤਾਂ ਬਹੁਤ ਕਮਾਲ ਦਾ ਇਹਨਾਂ ਦਾ ਵੀ, ਪਰ ਕੀ ਮੈਂ ਸਮਝਣਾ ਚਾਹੁੰਦਾ ਤੁਹਾਡੀ ਦ੍ਰਿਸ਼ਟੀ ਤੋਂ ਜੋ ਇਹ ਕਹਿ ਰਹੇ ਨੇ।
ਸੁਰਿੰਦਰਪਾਲ ਉਹਨਾਂ ਨੇ ਜਿੰਨੇ ਸਾਫ਼ ਸ਼ਬਦਾਂ ਦੇ ਵਿੱਚ, ਜਿੰਨੇ ਦਰਦ ਭਰੀ ਆਵਾਜ਼ ਵਿੱਚ ਗੱਲ ਕਹੀ ਹੈ, ਮੈਂ ਪੂਰਾ ਸਹਿਮਤ ਹਾਂ ਕਿ ਸਾਡੇ ਅੰਦਰ ਹੀ ਸਾਰਾ ਕੋਹੜ ਆ ਗਿਆ ਕਿ ਅਸੀਂ ਰੋਜ਼ ਉੱਥੇ ਗਿੱਲਾ ਪੀੜ ਪਾ ਕੇ ਬੈਠੇ ਰਹਿੰਦੇ ਹਾਂ, ਕੋਈ ਨਾ ਕੋਈ ਵੀਡੀਓ ਕਿੱਧਰੋਂ ਕੋਈ ਨਾ ਕੋਈ।
ਹੂੰ
ਮੈਂ ਤੇ ਵਿਰਸਾ ਸਿੰਘ ਹੁਣਾਂ ਨੂੰ ਵੀ ਉਦੋਂ ਇਸ ਗੱਲ ਦਾ ਕਹਿ ਰਿਹਾ ਸੀ, ਭਾਈ ਹਰ ਗੱਲ ਨੂੰ ਆਪਾਂ ਪਬਲਿਕ ਨਾ ਕਰੀਏ, ਅੰਦਰੋਂ ਅੰਦਰ ਹੀ ਰੱਖੀਏ। ਪਰ ਉਹਨਾਂ ਨੂੰ ਵੀ, ਸਿੰਘ ਸਾਹਿਬਾਨਾਂ ਨੂੰ ਵੀ ਸੋਚਣਾ ਚਾਹੀਦਾ ਸੀ ਕਿ ਤੁਸੀਂ 30 ਸਾਲ ਦਾ ਅਗਲੇ ਦਾ ਪੋਲੀਟੀਕਲ ਕੈਰੀਅਰ, ਤੁਹਾਨੂੰ ਘਰ ਬਿਠਾਉਣ ਦੀ ਕੀ ਲੋੜ ਆ?
ਹੂੰ
ਉਹ ਵੀ ਇੱਕ ਬੜਾ ਐਕਸਟ੍ਰੀਮ ਫੈਸਲਾ ਆ ਨਾ, ਤੁਸੀਂ ਉਹ ਪੋਲੀਟੀਕਲ ਫੈਸਲਾ ਲੈ ਲਿਆ ਨਾ, ਉਹ ਧਾਰਮਿਕ ਫੈਸਲਾ ਨਹੀਂ ਹੈਗਾ, ਉਹ ਰਾਜਨੀਤਿਕ ਫੈਸਲਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਲੈਣਾ।
ਹੂੰ ਜੀ ਜੀ ਜੀ
ਆਪਾਂ ਕਿਤੇ ਵੀ ਰੁਕੇ ਨਹੀਂ, ਅੱਜ ਵੀ ਨਹੀਂ ਰੁਕ ਰਹੇ।
ਜੀ
ਔਰ ਮੈਂ ਸੁਰਿੰਦਰਪਾਲ ਹੁਣਾਂ ਨਾਲ ਇਸ ਕਰਕੇ ਸਹਿਮਤ ਹੈਗਾ ਕਿ ਸਾਨੂੰ ਸਾਰਿਆਂ ਦਾ ਸਿਰ ਨੀਵਾਂ ਦਾ ਸਾਨੂੰ ਦੁੱਖ ਹੁੰਦਾ। ਮੈਂ ਸ਼ੁਰੂ ਹੀ ਗੱਲ ਇੱਥੋਂ ਕੀਤੀ ਸੀ ਵੀ ਇਹ ਬੜਾ ਮੰਦਭਾਗੀ ਗੱਲ ਹੈ, ਬੜੀ ਨਿਰਾਸ਼ਾਜਨਕ ਗੱਲ।
ਜੀ
ਮੈਂ ਕਿਉਂ ਸ਼ਬਦ ਵਰਤੇ ਸੀ, ਉਹ ਇਹਨਾਂ ਦੇ ਜਿਹੜੀ ਦਰਦ ਹੈ ਉਸੇ ਦਰਦ ਚੋਂ ਕਰ ਰਹੇ ਆ।
ਜੀ
ਰਹੀ ਗੱਲ ਹੁਣ ਸ਼੍ਰੋਮਣੀ ਅਕਾਲੀ ਦਲ ਦੀ, ਬਹੁਤ ਸਾਰੇ ਸਾਨੂੰ ਇਸ ਗੱਲ ਦਾ ਵੀ, ਮੈਨੂੰ ਵੀ ਵਿੱਚੇ ਦੋਸ਼ ਦੇਣ ਲੱਗ ਜਾਂਦੇ ਆ, ਉਹ ਭਾਈ ਨਹੀਂ ਜਦ ਤੱਕ ਬਾਦਲ ਨਹੀਂ ਆ ਤੁਸੀਂ ਤੇ ਬਾਦਲ ਦੇ ਨਾਲ ਹੋ ਜਾਂਦੇ ਆ, ਤੁਸੀਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੋ ਜਾਂਦੇ ਆ।
ਜੀ ਜੀ
ਭਾਈ ਹੋਰ ਦੱਸੋ ਕਿਹੜਾ ਇੱਥੇ ਦਲ ਹੈਗਾ?
ਜੀ
ਅਸੀਂ ਤੇ ਬਾਰ-ਬਾਰ ਇਹ ਵੀ ਕਹਿੰਦੇ ਆ ਕਿ ਹੁਣ ਡੈਲੀਗੇਟ ਹੋਣੇ ਆ, ਖੁੱਲ ਕੇ ਜਿੰਨੇ ਵੀ ਜਿੰਨੇ ਡੈਲੀਗੇਟ ਬਣਾਉਣੇ ਆ ਬਣਾਓ। ਜਿਹੜਾ ਲੀਡਰ ਆਉਂਦਾ ਅਸੀਂ ਉਹਨੂੰ ਹੀ ਉਹਦੀ ਜੈ ਜੈਕਾਰ ਕਰਾਂਗੇ, ਉਹਦੇ ਜਾ ਕੇ ਜਲਸੇ ਜਲੂਸ ਦੇ ਵਿੱਚ ਗਲ 'ਚ ਹਾਰ ਵੀ ਪਾ ਦਿਆਂਗੇ। ਪਰ ਜੇ ਤੁਸੀਂ ਹੁਣ ਖਿੱਲੀ ਜਾਂ ਜਿਹੜੀ ਕੁੱਕੜ ਖੇਹ ਜ਼ਿਆਦਾ ਉੱਡਣੀ ਆ, ਕੰਮ ਘੱਟ ਹੋਣਾ, ਉਹ ਜੀ ਹੁਣ ਅਸੀਂ ਸੁਧਾਰ ਕਰਨ ਚੱਲੇ ਆ, ਆਹ ਜੀ ਸਾਡਾ ਆਹ ਅਕਾਲੀ ਦਲ ਹੈ, ਚਾਰ ਪੰਜ ਅਕਾਲੀ ਦਲ ਤੇ ਹੁਣ ਪੰਜ ਛੇ ਤੇ ਮੈਂ ਗਿਣ ਕੇ ਦੱਸ ਸਕਦਾ ਕਿਹੜੇ ਕਿਹੜੇ ਹੈਗੇ ਆ। ਇਸ ਲਈ
ਜਿਹੜਾ ਇੱਕ ਪ੍ਰੋਫੈਸਰ ਸਾਹਿਬ, ਇਹ ਵੀ ਕਲੀਅਰ ਕਰ ਦਿਓ ਕਿ ਜਿਹੜੇ ਅਸਤੀਫਿਆਂ ਦੀ ਗੱਲ ਚੱਲਦੀ ਆ ਵੀ ਜਥੇਦਾਰ ਹੁਣਾਂ ਨੇ ਹੁਕਮ ਕੀਤਾ ਸੀ ਅਸਤੀਫੇ ਪ੍ਰਵਾਨ ਕਰੋ ਔਰ ਉਹ ਪ੍ਰਵਾਨ ਨਹੀਂ ਹੋਏ, ਅਜੇ ਉਹ ਮਾਮਲਾ ਲਟਕਿਆ ਆ, ਅਕਾਲੀ ਦਲ ਕਹਿ ਰਿਹਾ ਕਿ ਕਾਨੂੰਨੀ ਅੜਚਣ ਆ, ਇਹ ਥੋੜਾ ਜਿਹਾ ਤੁਹਾਡੇ ਨਜ਼ਰੀਏ ਤੋਂ ਮੈਂ ਸਮਝਣਾ ਚਾਹੁੰਦਾ ਜੀ।